ਤੇ ਇੱਥੇ ਜਿਹੜਾ ਇੱਕ ਬੋਰਡ ਲੱਗਿਆ ਹੋਇਆ ਆ, ਗੁਰਦੁਆਰਾ ਜਨਮ ਅਸਥਾਨ ਨਾਨਕੀ ਘਰ ਸ਼੍ਰੀ ਹਜੂਰ ਨਾਭ ਕੰਵਲ ਰਾਜਾ ਸਾਹਿਬ ਜੀ। ਤੇ ਉੱਪਰ ਜਿਹੜਾ ਬੋਰਡ ਵੀ ਲੱਗਿਆ ਹੋਇਆ, ਨਾਨਕੀ ਘਰ ਰਾਜਾ ਸਾਹਿਬ ਜੀ ਜਨਮ ਸਥਾਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਬੱਲੋਵਾਲ, ਜ਼ਿਲ੍ਹਾ ਨਵਾਂ ਸ਼ਹਿਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰਾਜਾ ਸਾਹਿਬ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਵਾਵਾਂਗੇ, ਜਿਹੜੇ ਪਿੰਡ ਦੇ ਵਿੱਚ, ਜਿਹੜੇ ਸਥਾਨ ਤੇ ਰਾਜਾ ਸਾਹਿਬ ਜੀ ਦਾ ਜਿਹੜਾ ਉਹ ਜਨਮ ਹੋਇਆ ਸੀਗਾ। ਹਰੇਕ ਸਾਲ 18 ਫਰਵਰੀ ਨੂੰ ਜਿਹੜਾ ਉਹ ਰਾਜਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਇਹ ਜਿਹੜਾ ਪਿੰਡ ਬੱਲੋਵਾਲ ਆ, ਇਹ ਰਾਜਾ ਸਾਹਿਬ ਜੀ ਦਾ ਨਾਨਕਾ ਪਿੰਡ ਸੀਗਾ। ਨਾਨਕੇ ਘਰ ਦੇ ਵਿੱਚ ਰਾਜਾ ਸਾਹਿਬ ਜੀ ਦਾ ਜਿਹੜਾ ਉਹ ਜਨਮ ਹੋਇਆ ਸੀਗਾ ਅਤੇ ਰਾਜਾ ਸਾਹਿਬ ਜੀ ਦਾ ਜਿਹੜਾ ਉਹ ਜੱਦੀ ਪਿੰਡ ਹੈ, ਪਿੰਡ ਮੰਨਣਹਾਨਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਇਹ ਸਥਾਨ ਦੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਉਂਦੇ ਆ। ਹੁਣ ਇਹ ਸਥਾਨ ਤੇ ਜਿਹੜੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਸਥਾਨ ਦੇ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ। ਹੁਣ ਆਪਾਂ ਪਿੰਡ ਦੇ ਬਿਲਕੁਲ ਅੰਦਰ ਆ ਗਏ, ਸਾਰਾ ਜਿਹੜਾ ਉਹ ਬੱਲੋਵਾਲ ਪਿੰਡ ਆ। ਤੇ ਇੱਥੇ ਜਿਹੜਾ ਇੱਕ ਬੋਰਡ ਲੱਗਿਆ ਹੋਇਆ ਆ, ਗੁਰਦੁਆਰਾ ਜਨਮ ਅਸਥਾਨ ਨਾਨਕੀ ਘਰ ਸ਼੍ਰੀ ਹਜੂਰ ਨਾਭ ਕੰਵਲ ਰਾਜਾ ਸਾਹਿਬ ਜੀ। ਤੇ ਦੇਖਦੇ ਹਾਂ ਉਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ। ਇਹ ਵੀ ਸਾਰਾ ਪਿੰਡ ਹੈ ਜੀ, ਪਿੰਡ ਬੱਲੋਵਾਲ। ਬਿਲਕੁਲ ਪਿੰਡ ਦੇ ਵਿੱਚ ਆ ਕੇ ਜਿਹੜਾ ਉਹ ਸਥਾਨ ਆ ਤੇ ਆਪਾਂ ਉਹ ਸਥਾਨ ਤੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਤੇ ਇਸੇ ਪਿੰਡ ਦੇ ਵਿੱਚ ਜਿਹੜਾ ਉਹ ਰਾਜਾ ਸਾਹਿਬ ਜੀ ਦਾ ਜਿਹੜਾ ਉਹ ਜਨਮ ਹੋਇਆ ਸੀਗਾ ਤੇ ਉੱਪਰ ਸਾਰੀ ਆਹ ਡੈਕੋਰੇਸ਼ਨ ਜਿਹੜੀ ਉਹ ਰਾਜਾ ਸਾਹਿਬ ਜੀ ਦੇ ਜਨਮ ਦਿਹਾੜੇ ਕਰਕੇ ਕੀਤੀ ਹੋਈ ਹੈ ਇੱਥੇ। ਆਪਾਂ ਪਿੰਡ ਦੇ ਬਿਲਕੁਲ ਵਿਚਕਾਰ ਆ ਗਏ। ਸਾਹਮਣੇ ਜਿਹੜੇ ਤੁਸੀਂ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਸਥਾਨ ਤੇ ਰਾਜਾ ਸਾਹਿਬ ਜੀ ਦੇ ਨਾਨਕਿਆਂ ਦਾ ਜਿਹੜਾ ਉਹ ਘਰ ਹੁੰਦਾ ਸੀਗਾ। ਇਸ ਸਥਾਨ ਤੇ ਜਿਹੜਾ ਰਾਜਾ ਸਾਹਿਬ ਜੀ ਦਾ ਉਹ ਜਨਮ ਹੋਇਆ ਸੀ। ਤੇ ਉੱਪਰ ਜਿਹੜਾ ਬੋਰਡ ਵੀ ਲੱਗਿਆ ਹੋਇਆ, ਨਾਨਕੇ ਘਰ ਰਾਜਾ ਸਾਹਿਬ ਜੀ ਜਨਮ ਸਥਾਨ ਪਿੰਡ ਬੱਲੋਵਾਲ। ਇਹ ਸਾਰਾ ਸਥਾਨ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਅੰਦਰੋਂ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਤੇ ਉੱਧਰ ਸਾਹਮਣੇ ਉੱਪਰ ਜਿਹੜਾ ਉਹ ਗੁੰਬਦ ਵੀ ਸੁਸ਼ੋਭਿਤ ਹੈ। ਬਿਲਕੁਲ ਪਿੰਡ ਦੇ ਵਿਚਕਾਰ ਇਹ ਸਥਾਨ ਆ। ਹੁਣ ਆਪਾਂ ਦਰਸ਼ਨ ਕੀਤੇ ਨੇ ਜੀ ਰਾਜਾ ਸਾਹਿਬ ਜੀ ਦੇ ਜਨਮ ਸਥਾਨ ਤੇ। ਹੁਣ ਜਿਸ ਸਥਾਨ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਇਸ ਸਥਾਨ ਤੇ ਉਸ ਸਮੇਂ ਰਾਜਾ ਸਾਹਿਬ ਜੀ ਦਾ ਨਾਨਕਾ ਘਰ ਹੁੰਦਾ ਸੀਗਾ ਅਤੇ ਉਸੇ ਘਰ ਵਿੱਚ ਰਾਜਾ ਸਾਹਿਬ ਜੀ ਦਾ ਜਿਹੜਾ ਉਹ ਜਨਮ ਹੋਇਆ ਸੀ। ਹੁਣ ਇੱਥੇ ਜਿਹੜੇ ਉਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਹੁਣ ਆਪਾਂ ਨੂੰ ਬਾਬਾ ਜੀ ਸਾਰਾ ਰਾਜਾ ਸਾਹਿਬ ਜੀ ਦੇ ਨਾਲ ਸੰਬੰਧਿਤ ਜਿਹੜਾ ਇਤਿਹਾਸ ਆ, ਉਹ ਇਤਿਹਾਸ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੀਆਂ ਵੀ ਸੰਗਤਾਂ ਇਸ ਪਲੇਟਫਾਰਮ ਦੇ ਉੱਤੇ ਸਾਨੂੰ ਸੁਣ ਰਹੀਆਂ, ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ, ਜਿਨ੍ਹਾਂ ਦੇ ਕਿ ਜਨਮ ਸਥਾਨ ਨਾਨਕੇ ਨਗਰ ਪਿੰਡ ਬੱਲੋਵਾਲ ਤੋਂ ਆਪਾਂ ਅੱਜ ਜੁੜੇ ਹਾਂ। ਸ਼੍ਰੀ ਹਜ਼ੂਰ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਪਵਿੱਤਰ ਆਗਮਨ, ਜਾਣੀ ਕਿ ਉਹਨਾਂ ਦਾ ਜਨਮ 7 ਫੱਗਣ 1862 ਈਸਵੀ ਨੂੰ 3 ਵੱਜ ਕੇ 25 ਮਿੰਟ 17 ਸਕਿੰਟ ਤੇ ਦਿਨ ਐਤਵਾਰ ਨੂੰ ਅੰਮ੍ਰਿਤ ਵੇਲੇ ਪਿੰਡ ਬੱਲੋਵਾਲ ਵਿਖੇ ਮਾਤਾ ਸਾਹਿਬ ਦੇਈ ਜੀ ਦੀ ਪਵਿੱਤਰ ਕੁੱਖ ਤੋਂ ਉਹਨਾਂ ਦੇ ਨਾਨਾ ਲੰਬੜਦਾਰ ਖਜ਼ਾਨਾ ਜੀ ਦੇ ਗ੍ਰਹਿ ਵਿਖੇ ਪਿਤਾ ਬਾਬਾ ਮੰਗਲਦਾਸ ਜੀ ਦੇ ਘਰ ਹੋਇਆ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਉਦਾਸੀ ਮੱਤ ਦੇ ਮਹਾਂਪੁਰਖ ਹੋਏ ਨੇ। ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਆਪਣੇ ਸਾਰੇ ਜੀਵਨ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਚਾਰ ਕਰਦੇ ਹੋਏ ਸੰਗਤਾਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਅਦਬ ਸਤਿਕਾਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਕਰਦੇ ਸਨ। ਇੱਥੋਂ ਤੱਕ ਕਿ ਜਦੋਂ ਅੰਗਰੇਜ਼ ਫੋਟੋਗ੍ਰਾਫਰ ਨੇ ਉਹਨਾਂ ਦੀ ਫੋਟੋ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀ ਫੋਟੋ ਵੀ ਕੈਮਰੇ ਦੇ ਵਿੱਚ ਕੈਦ ਨਾ ਹੋਈ। ਜਦੋਂ ਫੋਟੋਗ੍ਰਾਫਰ ਦੇ ਮਨ ਦੇ ਵਿੱਚ ਸ਼ੰਕਾ ਖੜ੍ਹਾ ਹੋਇਆ ਕਿ ਸ਼ਾਇਦ ਕਿਸੇ ਜਾਦੂਈ ਤਾਕਤ ਕਰਕੇ ਜਾਂ ਕਿਸੇ ਕਾਲੇ ਇਲਮ ਕਰਕੇ ਫੋਟੋ ਰੋਕ ਦਿੱਤੀ ਗਈ ਹੈ, ਕਿਉਂ ਰੋਕ ਦਿੱਤੀ ਗਈ ਹੈ, ਤਾਂ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਨੇ ਉਹਨਾਂ ਨੂੰ ਆਵਾਜ਼ ਮਾਰ ਕੇ ਕਿਹਾ ਕਿ ਮੈਂ ਇਸ ਕਰਕੇ ਫੋਟੋ ਆਪਣੀ ਤੇਰੇ ਕੈਮਰੇ ਦੇ ਵਿੱਚ ਕੈਦ ਨਹੀਂ ਹੋਣ ਦੇ ਰਿਹਾ, ਕਿਉਂਕਿ ਜੇਕਰ ਮੇਰੀ ਫੋਟੋ ਹੋਵੇਗੀ ਤਾਂ ਮੇਰੀ ਫੋਟੋ ਨੂੰ ਲੋਕ ਮੱਥਾ ਟੇਕਣਾ ਸ਼ੁਰੂ ਕਰ ਦੇਣਗੇ, ਬੁੱਤ ਪ੍ਰਸਤੀ ਕਰਨੀ ਸ਼ੁਰੂ ਕਰ ਦੇਣਗੇ। ਮੈਂ ਚਾਹੁੰਦਾ ਹਾਂ ਕਿ ਸਾਰੀ ਸੰਗਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਬਦ ਗੁਰੂ ਦੇ ਲੜ ਲੱਗੇ। ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਵੱਖ-ਵੱਖ ਨਗਰਾਂ ਦੇ ਵਿੱਚ ਤੀਰਥ ਸਥਾਨਾਂ ਦੀ ਰਚਨਾ ਕੀਤੀ, ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਾਇਆ। ਰਹਿਪਾ ਨਗਰ, ਝਿੰਗੜਾ ਨਗਰ, ਗੁਣਾਚੌਰ, ਗੋਸਲਾਂ, ਸੁੱਜੋਂ, ਪਿੰਡ ਮੰਨਣਹਾਨਾ ਜੋ ਰਾਜਾ ਸਾਹਿਬ ਜੀ ਦਾ ਜੱਦੀ ਪਿੰਡ ਹੈ, ਉੱਥੇ ਵੀ ਬਹੁਤ ਆਲੀਸ਼ਾਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਰਸੋਖਾਨਾ ਸਾਹਿਬ ਪਿੰਡ ਮਜਾਰਾ ਨੌ ਆਬਾਦ ਦੇ ਵਿੱਚ 1916 ਦੇ ਵਿੱਚ ਭੁੱਖਿਆਂ ਨੂੰ ਭੋਜਨ ਦੇਣ ਵਾਸਤੇ, ਨਿਆਸਰਿਆਂ ਨੂੰ ਆਸਰਾ ਦੇਣ ਵਾਸਤੇ 1916 ਵਿੱਚ ਰਸੋਖਾਨਾ ਸਾਹਿਬ ਦੀ ਸਥਾਪਨਾ ਕੀਤੀ, ਜਿਸ ਦਾ ਮਕਸਦ ਲੋੜਵੰਦਾਂ ਨੂੰ ਆਸਰਾ ਦੇਣਾ ਔਰ ਭੁੱਖਿਆਂ ਨੂੰ ਭੋਜਨ ਮੁਹੱਈਆ ਕਰਾਉਣਾ ਸੀ। ਔਰ 24 ਘੰਟੇ ਉੱਥੇ ਲੰਗਰ ਵਰਤਦਾ ਹੈ। ਸੰਗਤਾਂ ਲੰਗਰ ਛਕ ਵੀ ਸਕਦੀਆਂ ਹਨ ਅਤੇ ਉੱਥੋਂ ਲੰਗਰ ਲੈ ਕੇ ਜਾ ਵੀ ਸਕਦੀਆਂ ਹਨ। ਆਪਣੀ ਸਾਰੀ ਜ਼ਿੰਦਗੀ ਨੂੰ ਕਲਮਬੱਧ ਕਰਦੇ ਹੋਏ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਭਗਵਾਨ ਬਿਲਾਸ ਨਾਮਕ ਇੱਕ ਆਤਮ ਕਥਾ ਦੀ ਰਚਨਾ ਕੀਤੀ, ਜਿਹਦੇ ਵਿੱਚ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਉਸਤਤ ਕਰਦੇ ਹੋਏ ਕਹਿੰਦੇ ਨੇ ਕਿ ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਹੋ, ਗੁਰੂ ਜੀ ਗੋਬਿੰਦ ਸਿੰਘ ਕਹਾ ਜੋ ਅਸੂਲ ਹੈ, ਮੁਖ ਵਾਕ ਆਪ ਕਹੀ ਰਹਿਬਰ ਜੋ ਦਸਵੇਂ ਨੇ, ਦਾਸ ਭਗਵਾਨ ਕਹਿਣਾ ਕਰੇ ਕਿਉ ਅਦੂਲ ਹੈ। ਇਸ ਤੋਂ ਆਪਾਂ ਨੂੰ ਸਪਸ਼ਟ ਹੁੰਦਾ ਕਿ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਕੋਈ ਦੰਭੀ ਪਖੰਡੀ ਜਾਂ ਸਿੱਖੀ ਦੇ ਵਿਰੋਧ ਵਿੱਚ ਕੰਮ ਕਰਨ ਵਾਲੇ ਮਹਾਂਪੁਰਖ ਨਹੀਂ ਸਨ। ਉਹ ਸਿੱਖੀ ਦਾ ਬਹੁਤ ਸਤਿਕਾਰ ਕਰਦੇ ਸਨ ਔਰ ਗੁਰਸਿੱਖੀ ਨੂੰ ਪਰਨਾਏ ਹੋਏ ਸਨ। ਔਰ ਇਸ ਕਵਿਤ ਦੇ ਵਿੱਚ ਵੀ ਉਹਨਾਂ ਨੇ ਕਿਹਾ ਹੈ ਕਿ ਸਮੁੱਚੇ ਗੁਰਸਿੱਖ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਦਿੱਤੀ ਹੋਈ ਜੀਵਨ ਜਾਂਚ ਸਿੱਖੀ ਸਿਧਾਂਤਾਂ ਦੇ ਉੱਤੇ ਪਹਿਰਾ ਦੇਣ ਔਰ ਅੰਮ੍ਰਿਤ ਦੇ ਖੰਡੇ ਬਾਟੇ ਦੀ ਪੋਹਲ ਦੇ ਧਾਰਨੀ ਹੋਣ ਔਰ ਗੁਰਸਿੱਖੀ ਸਿਧਾਂਤਾਂ ਤੇ ਪਹਿਰਾ ਦੇਣ। ਇੱਕ ਮੈਂ ਸੰਗਤ ਨੂੰ ਬਹੁਤ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਇੱਕ ਨਗਨ ਮਹਾਂਪੁਰਸ਼ ਨੇ, ਉਹਨਾਂ ਦੀ ਫੋਟੋ ਦਿਖਾ ਕੇ ਬਾਰ-ਬਾਰ ਕਈ ਗਿਆਨ ਵਿਹੂਣੇ ਲੋਕ, ਕੁਝ ਤਾਂ ਅਣਜਾਣਪੁਣੇ ਦੇ ਵਿੱਚ ਤੇ ਕੁਝ ਜਾਣ ਬੁੱਝ ਕੇ ਉਹਨਾਂ ਨੂੰ ਰਾਜਾ ਸਾਹਿਬ ਕਹਿ ਕੇ ਤਰ੍ਹਾਂ ਤਰ੍ਹਾਂ ਦੀਆਂ ਘਟੀਆ ਟਿੱਪਣੀਆਂ ਕਰਦੇ ਨੇ, ਘਟੀਆ ਗੱਲਾਂ ਬਾਤਾਂ ਕਰਦੇ ਨੇ, ਬੜੇ ਚੈਨਲਾਂ ਦੇ ਉੱਤੇ ਡਿਬੇਟਾਂ ਕਰਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਨਾਮ ਰਾਜਾ ਰੱਖਿਆ ਹੋਇਆ ਤੇ ਪਾਉਣ ਨੂੰ ਇਹਦੇ ਕੱਪੜੇ ਵੀ ਹੈ ਨਹੀਂ, ਇਹਦਾ ਨਾਂ ਰਾਜਾ ਨਹੀਂ ਰੱਖਣਾ ਚਾਹੀਦਾ। ਤੇ ਜੋ ਸ਼ਬਦ ਵਰਤਦੇ ਨੇ ਉਹ ਮੈਂ ਵਰਤ ਵੀ ਨਹੀਂ ਸਕਦਾ। ਤਾਂ ਮੈਂ ਸੰਗਤ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੀ ਕੋਈ ਵੀ ਤਸਵੀਰ ਨਹੀਂ ਹੈ। ਜਿਹੜੀ ਨਗਨ ਮਹਾਂਪੁਰਸ਼ਾਂ ਦੀ ਤਸਵੀਰ ਦੇਖੀ ਜਾਂਦੀ ਹੈ, ਉਹ ਬਾਬਾ ਸਾਹਿਬ ਦਾਸ ਜੀ ਨੇ ਪਟਿਆਲੇ ਵਾਲੇ, ਉਹਨਾਂ ਦੇ ਅਸਥਾਨ ਸੰਗਰੂਰ ਤੇ ਮਾਨਸਾ ਦੇ ਵਿੱਚ ਮੌਜੂਦ ਨੇ। ਉਹ ਮਾਲਵੇ ਦੇ ਮਹਾਂਪੁਰਖ ਹੋਏ ਨੇ ਤੇ ਉਦਾਸੀ ਮੱਤ ਦੇ ਮਹਾਂਪੁਰਖ ਹੋਏ ਨੇ। ਪਿੰਡ ਅਲੀ ਸ਼ੇਰ ਖੁਰਦ ਦੇ ਵਿੱਚ ਉਹਨਾਂ ਦਾ ਜੱਦੀ ਪਿੰਡ ਸੀ। ਢਕੜੱਬੇ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਜੋ ਮਾਲਵੇ ਦੇ ਨਾਲ ਸੰਬੰਧ ਰੱਖਦਾ ਹੈ। ਇਸੇ ਤਰ੍ਹਾਂ ਸੰਗਰੂਰ ਨਾਭਾ ਗੇਟ ਸ਼ਹਿਰ ਦੇ ਵਿੱਚ ਉਹਨਾਂ ਦਾ ਸਥਾਨ ਹੈ ਅਤੇ ਸੰਗਰੂਰ ਦੇ ਨਾਲ ਹੀ ਮੰਗਵਾਲ ਪਿੰਡ ਪੈਂਦਾ ਹੈ, ਜਿੱਥੇ ਉਹਨਾਂ ਦਾ ਸਥਾਨ ਹੈ। ਸੋ ਇਹ ਬਹੁਤ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਭਰਮ ਪਾਇਆ ਜਾ ਰਿਹਾ ਹੈ। ਉਹ ਬਾਬਾ ਸਾਹਿਬ ਦਾਸ ਜੀ ਪਟਿਆਲੇ ਵਾਲੇ ਮਹਾਂਪੁਰਖ ਹੋਏ ਨੇ, ਮਾਲਵੇ ਦੇ ਮਹਾਂਪੁਰਖ ਹੋਏ ਨੇ ਔਰ ਮਾਲਵੇ ਵਿੱਚ ਉਹਨਾਂ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸਥਾਨ ਨੇ ਔਰ ਵੱਡੀ ਗਿਣਤੀ 'ਚ ਸੰਗਤ ਉਹਨਾਂ ਦੇ ਅਸਥਾਨਾਂ ਨਾਲ ਜੁੜੀ ਹੋਈ ਹੈ। ਉਦਾਸੀ ਮਹਾਂਪੁਰਖਾਂ ਦਾ ਉਹ ਸਥਾਨ ਹੈ। ਸਾਡੇ ਨਾਲ ਉਹਨਾਂ ਦਾ ਸੰਬੰਧ ਇਸ ਕਰਕੇ ਜੁੜਦਾ ਹੈ ਕਿ ਜਦੋਂ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਆਪਣੀ ਪ੍ਰਚਾਰਕ ਫੇਰੀ ਦੌਰਾਨ ਮਾਲਵੇ ਦੀਆਂ ਸੰਗਤਾਂ ਨੂੰ ਪ੍ਰਚਾਰ ਕਰਨ ਵਾਸਤੇ ਤੇ ਗੁਰਸਿੱਖੀ ਦੇ ਨਾਲ ਜੋੜਨ ਵਾਸਤੇ, ਪ੍ਰਮਾਤਮਾ ਦੀ ਬੰਦਗੀ ਨਾਲ ਜੋੜਨ ਵਾਸਤੇ ਗਏ ਨੇ, ਤਾਂ ਉੱਥੇ ਉਹਨਾਂ ਦਾ ਮਿਲਾਪ ਉਹ ਨਗਨ ਬਾਬਾ ਸਾਹਿਬ ਦਾਸ ਜੀ ਦੇ ਨਾਲ ਵੀ ਹੋਇਆ। ਉਹਨਾਂ ਦੇ ਵਿੱਚ ਵਿਚਾਰ ਗੋਸ਼ਟੀ ਹੋਈ, ਜਿਵੇਂ ਕਿ ਧਰਮੀ ਪੁਰਖ ਅਕਸਰ ਮਿਲ ਕੇ ਇੱਕ ਦੂਜੇ ਦਾ ਸਤਿਕਾਰ ਕਰਦੇ ਨੇ, ਇੱਕ ਦੂਜੇ ਨਾਲ ਵਿਚਾਰ ਗੋਸ਼ਟੀ ਕਰਦੇ ਨੇ, ਇਸੇ ਤਰ੍ਹਾਂ ਉਹਨਾਂ ਨੇ ਵੀ ਵਿਚਾਰ ਗੋਸ਼ਟੀ ਕੀਤੀ। ਇਹੀ ਇੱਕ ਸਾਡੀ ਸਾਂਝ ਹੈ। ਉੱਥੋਂ ਦੀ ਸੰਗਤ ਰਾਜਾ ਸਾਹਿਬ ਜੀ ਦਾ ਸਤਿਕਾਰ ਕਰਦੀ ਹੈ ਤੇ ਸਾਡੀ ਸੰਗਤ ਉਹਨਾਂ ਦਾ ਸਤਿਕਾਰ ਕਰਦੀ ਹੈ। ਸੋ ਭਰਮ ਭੁਲੇਖਿਆਂ ਤੋਂ ਜਿਹੜਾ ਉਹ ਸੰਗਤ ਨੂੰ ਬਚਣਾ ਚਾਹੀਦਾ ਹੈ। ਅੱਜ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ 164 ਸਾਲਾ ਪ੍ਰਕਾਸ਼ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ, ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਅੱਜ ਨਗਰ ਕੀਰਤਨ ਪਿੰਡ ਬੱਲੋਵਾਲ ਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਔਰ ਪੰਜ ਸਿੰਘਾਂ ਦੀ ਅਗਵਾਈ ਦੇ ਵਿੱਚ ਆਰੰਭ ਕੀਤਾ ਗਿਆ ਸੀ, ਜੋ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਪਿੰਡ ਬੱਲੋਵਾਲ ਵਿਖੇ ਸਮਾਪਤੀ ਦੀ ਅਰਦਾਸ ਹੋਣੀ ਹੈ। ਸੋ ਜਿੰਨੀ ਵੀ ਰਾਜਾ ਸਾਹਿਬ ਦੀ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਹੈ, ਉਹ ਕਦੇ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ, ਸੁਪਨੇ ਦੇ ਵਿੱਚ ਵੀ ਕਦੇ ਸੋਚ ਨਹੀਂ ਸਕਦੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਦਰ ਮਾਣ ਸਤਿਕਾਰ ਬਹਾਲ ਰੱਖਣ ਵਾਸਤੇ, ਆਪਣਾ ਆਪ ਕੁਰਬਾਨ ਕਰਨ ਵਾਸਤੇ ਵੀ ਰਾਜਾ ਸਾਹਿਬ ਦੀ ਸੰਗਤ ਤਿਆਰ ਬਰ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ। ਹੁਣ ਆਪਾਂ ਨੂੰ ਬਾਬਾ ਜੀ ਨੇ ਸਾਰਾ ਰਾਜਾ ਸਾਹਿਬ ਜੀ ਦੇ ਨਾਲ ਸੰਬੰਧਿਤ ਜਿਹੜਾ ਇਤਿਹਾਸ ਉਹ ਦੱਸਿਆ ਅਤੇ ਆਪਾਂ ਜਨਮ ਸਥਾਨ ਦੇ ਦਰਸ਼ਨ ਕੀਤੇ ਨੇ। ਪਿੰਡ ਬੱਲੋਵਾਲ ਦੇ ਵਿੱਚ ਜਿਹੜੇ ਉਹ ਦੋ ਸਥਾਨ ਨੇ, ਹੁਣ ਜਿਹੜੇ ਆਪਾਂ ਸਥਾਨ ਦੇ ਦਰਸ਼ਨ ਕੀਤੇ ਨੇ ਪੁਰਾਤਨ ਸਥਾਨ ਆ ਅਤੇ ਪਿੰਡ ਦੇ ਬਾਹਰ-ਬਾਹਰ ਇੱਕ ਸਥਾਨ ਹੋਰ ਆ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਹੈ ਨਾ। ਆਪਾਂ ਹੁਣ ਉੱਥੇ ਚੱਲਦੇ ਹਾਂ, ਉਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ। ਪਹਿਲਾਂ ਆਪਾਂ ਦਰਸ਼ਨ ਕੀਤੇ ਨੇ ਜੀ ਰਾਜਾ ਸਾਹਿਬ ਜੀ ਦੇ ਜਨਮ ਸਥਾਨ 'ਤੇ, ਜਿੱਥੇ ਰਾਜਾ ਸਾਹਿਬ ਜੀ ਦੇ ਜਿਹੜਾ ਉਹ ਨਾਨਕਿਆਂ ਦਾ ਘਰ ਹੁੰਦਾ ਸੀਗਾ, ਜਿਹੜੇ ਘਰ ਵਿੱਚ ਰਾਜਾ ਸਾਹਿਬ ਜੀ ਦਾ ਜਨਮ ਹੋਇਆ ਸੀ। ਅਤੇ ਹੁਣ ਪਿੰਡ ਦੇ ਵਿੱਚ ਇੱਕ ਸਥਾਨ ਹੋਰ ਆ, ਇਹ ਜਿਹੜੇ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਇਸ ਸਥਾਨ 'ਤੇ ਬਣਾਏ ਗਏ, ਕਿਉਂਕਿ ਉਹ ਜਿਹੜਾ ਪੁਰਾਤਨ ਪਿੰਡ ਦੇ ਵਿੱਚ ਸਥਾਨ ਸੀ ਅਤੇ ਬਹੁਤ ਸੋਹਣਾ ਸਥਾਨ ਇੱਥੇ ਬਣਿਆ ਹੋਇਆ, ਬਹੁਤ ਖੁੱਲ੍ਹੀ ਥਾਂ ਦੇ ਵਿੱਚ ਸਾਰਾ ਜਿਹੜਾ ਇਹ ਸਥਾਨ ਬਣਿਆ ਹੋਇਆ, ਸਾਹਮਣੇ ਜਿਹੜੇ ਦਰਬਾਰ ਸਾਹਿਬ ਸੁਸ਼ੋਭਿਤ ਨੇ ਅਤੇ ਜਿਹੜੀ ਇਹ ਸਾਰੀ ਸਜਾਵਟ ਕੀਤੀ ਹੋਈ ਹੈ, ਸਾਰੀ ਰਾਜਾ ਸਾਹਿਬ ਜੀ ਦੇ ਜਨਮ ਦਿਹਾੜੇ ਕਰਕੇ ਕੀਤੀ ਹੋਈ ਆ। ਤੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਆਪਾਂ ਇੱਧਰ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਕੇ ਆਏ ਹਾਂ ਦਰਬਾਰ ਸਾਹਿਬ ਦੇ, ਤੇ ਬਾਬਾ ਜੀ ਨੇ ਸਾਰਾ ਇਤਿਹਾਸ ਆਪਾਂ ਨੂੰ ਜਿਹੜਾ ਉਹ ਦੱਸਿਆ ਰਾਜਾ ਸਾਹਿਬ ਜੀ ਦੇ ਨਾਲ ਸੰਬੰਧਿਤ। ਤੇ ਇਹ ਸਾਰਾ ਸਥਾਨ ਆ ਤੇ ਉੱਪਰ ਵੀ ਜਿਹੜੇ ਉਹ ਦਰਬਾਰ ਸਾਹਿਬ ਨੇ ਤੇ ਇੱਥੇ ਜਿਹੜੇ ਉਹ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਉਹ ਆਰੰਭ ਹੋਏ ਹੋਏ ਨੇ ਤੇ ਇੱਧਰ ਸਾਹਮਣੇ ਜਿਹੜੇ ਦਰਬਾਰ ਸਾਹਿਬ ਨੇ। ਬਾਕੀ ਇਹ ਸਾਰਾ ਜਿਹੜਾ ਉਹ ਸਥਾਨ ਹੈ, ਜਿਹੜੇ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ। ਤੇ ਆਹ ਸਾਹਮਣੇ ਦਰਬਾਰ ਸਾਹਿਬ ਨੇ ਤੇ ਨਾਲ ਇੱਧਰ ਸਾਰਾ ਇਹ ਪਿੰਡ ਆ, ਪਿੰਡ ਬੱਲੋਵਾਲ ਹੈ ਨਾ। ਪਿੰਡ ਦੇ ਬਿਲਕੁਲ ਐਂਟਰੀ 'ਤੇ ਹੀ ਜਿਹੜੇ ਇਹ ਗੁਰਦੁਆਰਾ ਸਾਹਿਬ ਨੇ, ਪਿੰਡ ਜਦੋਂ ਆਪਾਂ ਐਂਟਰ ਹੁੰਦੇ ਹਾਂ। ਤੇ ਇੱਥੇ ਲੰਗਰ ਦੇ ਪ੍ਰਬੰਧ ਨੇ ਤੇ ਇੱਥੇ ਰਿਹਾਇਸ਼ ਦੇ ਪ੍ਰਬੰਧ ਨੇ, ਸਾਹਮਣੇ ਜਿਹੜੀਆਂ ਸਰਾਵਾਂ ਵੀ ਉਹ ਬਣੀਆਂ ਹੋਈਆਂ ਨੇ। ਤੇ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਜਿਹੜੇ ਉਹ ਕਰਦੇ ਹਾਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਰਾਜਾ ਸਾਹਿਬ ਜੀ ਦੇ ਜਨਮ ਸਥਾਨ ਦੇ, ਉਹਨਾਂ ਦੇ ਨਾਨਕੇ ਪਿੰਡ ਜਿਹੜਾ ਉਹਨਾਂ ਦਾ ਜਨਮ ਸਥਾਨ ਆ, ਉਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਵਾਏ ਅਤੇ ਰਾਜਾ ਸਾਹਿਬ ਜੀ ਦੇ ਨਾਲ ਸੰਬੰਧਿਤ ਸਾਰਾ ਇਤਿਹਾਸ ਜਿਹੜਾ ਉਹ ਦੱਸਿਆ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸੰਗਤਾਂ ਤੱਕ ਅੱਗੇ ਜ਼ਰੂਰ ਭੇਜਿਓ। ਇਹ ਵੀਡੀਓ ਨੂੰ ਐਂਡ ਕਰਦੇ ਹਾਂ। ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।